ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਜਿਹੜੇ ਕੈਦੀ ਸਾਥੀ ਨੇ, ਉਹਨਾਂ ਦੇ ਉੱਤੇ ਦੁਬਾਰਾ NSA ਲਗਾ ਦਿੱਤੀ ਹੈ ਤੇ ਜਿਸ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵੱਲੋਂ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਲੋਕਤੰਤਰ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਸਰਕਾਰਾਂ ਕਰ ਰਹੀ ਹੈ ਤੇ ਇੱਕ ਪਾਸੇ ਬੰਦੀ ਸਿੰਘਾਂ ਦਾ ਮੁੱਦਾ ਤੇ ਦੂਜੇ ਪਾਸੇ ਅੰਮ੍ਰਿਤਪਾਲ ਤੇ ਫਿਰ ਤੋਂ NSA। ਉਹਨਾਂ ਨੇ ਕਿਹਾ ਕਿ ਸ਼ਰੇਆਮ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਕਦੇ ਨਾ ਹੀ ਸਰਕਾਰਾਂ ਨੇ ਬੰਦੀ ਸਿੰਘਾਂ ਦਾ ਮੁੱਦਾ ਚੱਕਿਆ ਤੇ ਨਾ ਹੀ ਕਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਗੱਲ ਕੀਤੀ ਅਤੇ ਫਿਰ ਤੋਂ NSA ਲਗਾ ਦਿੱਤੀ ਤੇ ਹੁਣ ਲੋਕਤੰਤਰ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਿੱਖ ਜਥੇਬੰਦੀਆਂ ਦੇ ਨਾਲ ਧੱਕੇਸ਼ਾਹੀ ਹੋ ਰਹੀ ਹੈ ਤੇ ਜਿਸ ਨੂੰ ਲੈ ਕੇ ਲਗਾਤਾਰ ਸਿੱਖ ਜਥੇਬੰਦੀਆਂ ਇਸ ਗੱਲ ਨੂੰ ਲੈ ਕੇ ਵਿਰੋਧ ਕਰ ਰਹੇ ਨੇ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਜਥੇਬੰਦੀਆਂ ਦਾ ਹੋਰ ਕੀ ਕਹਿਣਾ।
ਜਿਹੜਾ ਡੈਮੋਕ੍ਰੇਸੀ ਹੈ, ਉਸ ਦਾ ਮਰਡਰ ਕੀਤਾ ਜਾ ਰਿਹਾ ਹੈ ਇੰਡੀਆ ਦੇ ਵਿੱਚ। ਜਿਹੜਾ ਭਾਰਤ ਦਾ ਸੰਵਿਧਾਨ ਹੈ, ਉਹ ਸਾਨੂੰ ਰਾਈਟ ਦਿੰਦਾ ਹੈ ਫਰੀਡਮ ਆਫ ਸਪੀਚ ਦਾ ਤੇ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰਨੇ ਦਾ। ਇਵਨ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਕਿਹਾ ਕਿ ਜਿਹੜਾ ਵੋਟਰ ਹੈ, ਉਹ ਗਵਰਨਮੈਂਟ ਨੂੰ ਜਾਂ ਜਿਹੜਾ ਸਿਟੀਜ਼ਨ ਹੈ ਇੰਡੀਆ ਦਾ, ਉਹ ਗਵਰਨਮੈਂਟ ਨੂੰ ਕ੍ਰਿਟਿਸਾਈਜ਼ ਕਰ ਸਕਦਾ ਹੈ, ਕਿਉਂਕਿ ਉਹ ਗਵਰਨਮੈਂਟ ਨੂੰ ਵੋਟ ਕਰ ਰਿਹਾ ਹੈ ਤੇ ਉਸ ਨੂੰ ਚੂਜ਼ ਕਰ ਰਿਹਾ ਹੈ। ਅਗਰ ਗਵਰਨਮੈਂਟ ਉਸਦੇ ਭਲੇ ਦੇ ਲਈ ਕੋਈ ਚੀਜ਼ ਨਹੀਂ ਕਰ ਰਹੀ ਤੇ ਵੋਟਰ ਦੇ ਪਾਸ ਇਹ ਰਾਈਟ ਹੈ ਕਿ ਉਸ ਨੂੰ ਕ੍ਰਿਟਿਸਾਈਜ਼ ਕਰ ਸਕੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਾਡੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਨੇ, ਦਲਜੀਤ ਕਲਸੀ ਜੀ ਨੇ ਤੇ ਹੋਰ ਵੀ ਜਿੰਨੇ ਸਾਡੇ ਬੰਦੀ ਸਿੰਘ ਨੇ, ਜਥੇਦਾਰ ਹਵਾਰਾ ਸਾਹਿਬ ਨੇ, ਇਨ ਸਭ ਨੂੰ ਸਜ਼ਾ ਹੋਣ ਤੋਂ ਬਾਅਦ ਵੀ ਕੇਂਦਰ ਸਰਕਾਰ ਨੇ ਅੰਦਰ ਰੱਖ ਰੱਖਿਆ ਹੈ। ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ Government of Punjab plus Union of India ਨੇ ਕਿਵੇਂ NSA extend ਕਰਕੇ ਵਾਪਸੀ ਡਿਬਰੂਗੜ੍ਹ 'ਚ ਉਹਨਾਂ ਨੂੰ ਰੱਖ ਰੱਖਿਆ। ਤੇ ਮੈਂ ਗਵਰਨਮੈਂਟ ਨੂੰ ਇਹ ਕਹਿਣਾ ਚਾਹੁੰਦਾ ਕਿ ਕੋਈ ਵੀ ਚੀਜ਼ ਗਲਤ ਨਹੀਂ ਹੈ। ਅਗਰ ਕਿਸੇ ਯੂਥ ਨੂੰ ਆਪਾਂ ਸਿੱਖੀ ਦੇ ਵੱਲ ਜੋੜ ਰਹੇ ਨੇ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰ ਰਹੇ ਨੇ, ਤੇ ਉਹ ਗਲਤ ਚੀਜ਼ ਨਹੀਂ ਹੈ। ਭਾਈ ਅੰਮ੍ਰਿਤਪਾਲ ਸਿੰਘ ਜਾਂ ਹੋਰ ਵੀ ਜਿੰਨੇ ਸਾਡੇ ਸਿੰਘ ਨੇ, ਉਹਨਾਂ ਨੇ ਕੁਝ ਗਲਤ ਨਹੀਂ ਕੀਤਾ ਸੀ। ਉਹਨਾਂ ਨੇ ਸਿਰਫ ਯੂਥ ਨੂੰ ਨਸ਼ਿਆਂ ਤੋਂ ਛੁਡਾਇਆ ਸੀ। ਤੇ ਜਿਹੜੇ ਉਹਨਾਂ ਦੇ ਐਡਵੋਕੇਟ ਨੇ, ਉਹਨਾਂ ਨੂੰ ਵੀ ਹਾਊਸ ਅਰੈਸਟ ਕੀਤਾ ਗਿਆ ਹੈ ਕਿ ਤੁਸੀਂ ਇੱਕ ਐਡਵੋਕੇਟ ਨੂੰ, ਜਿਹੜਾ ਲੀਗਲ ਆਫੀਸਰ ਹੈ, ਕਿਵੇਂ ਹਾਊਸ ਅਰੈਸਟ ਕਰ ਸਕਦੇ ਹੋ? ਇਹ ਮੈਂ ਗਵਰਨਮੈਂਟ ਨੂੰ ਪੁੱਛਣਾ ਚਾਹਾਂਗਾ। ਤੇ ਜਿੰਨੇ ਵੀ ਸਾਡੇ ਯੂਥ ਨੇ, ਉਹ ਯੂਥ ਨੂੰ ਤੁਸੀਂ ਦਬਾ ਰਹੇ ਹੋ। ਰੀਸੈਂਟ ਐਗਜ਼ਾਮਪਲ ਤੁਸੀਂ ਕੱਲ੍ਹ ਦਾ ਦੇਖ ਸਕਦੇ ਹੋ ਕਿ ਕਿਵੇਂ ਨਵਦੀਪ ਸਿੰਘ, ਜਿਹੜਾ ਪੰਜਾਬ ਤੋਂ ਸੀ, ਉਹ ਹਿਮਾਚਲ ਢਾਬੇ 'ਚ ਬੈਠਿਆ ਸੀ ਖਾਣ ਦੇ ਲਈ ਤੇ ਉਸ ਨੂੰ ਮਾਰਪੀਟ ਕਰਕੇ ਉਸ ਦੀ ਡੈਥ, ਮਰਡਰ ਕਰ ਦਿੱਤਾ ਗਿਆ ਤੇ ਉਹ ਔਨ the spot ਮਰ ਗਿਆ। ਤੇ ਜਿਹੜਾ ਓਪਰੈਸਡ ਹੈ, ਉਹ ਓਪਰੈਸਡ ਕਲਾਸ ਜਿਹੜਾ ਹੈ, ਓਪਰੈਸ਼ਨ ਜੋ ਰੂਲਰ ਹੈ, ਉਹ ਓਪਰੈਸ ਕਰ ਰਿਹਾ ਹੈ ਕਲਾਸ ਨੂੰ, ਜਿਹੜਾ ਗਲਤ ਹੈ। ਸਭ ਨੂੰ ਸਾਥ ਲੈ ਕੇ ਸਭ ਦੀ ਡਿਵੈਲਪਮੈਂਟ, ਸਭ ਦੀ ਗੱਲ ਸੁਣਨੀ ਚਾਹੀਦੀ ਹੈ। ਫਾਰਮਰਸ ਜਿਹੜੇ ਨੇ, ਸਾਡੇ ਕਿਸਾਨ ਜਿਹੜੇ ਨੇ, ਉਹ ਵੀ ਅੱਜ ਕਿਸਾਨ ਅੰਦੋਲਨ ਤੇ ਦੁਬਾਰਾ ਬੈਠੇ ਨੇ ਕਿਉਂਕਿ ਉਹਨਾਂ ਦੀ ਮੰਗਾਂ ਪੂਰੀ ਨਹੀਂ ਹੋਈ ਸੀ। ਤੇ ਦੂਸਰਾ ਮੁੱਦਾ ਜਿਹੜਾ ਹੈ, ਉਹ ਹੈ ਲੱਦਾਖ ਦਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਲੱਦਾਖ ਤੋਂ ਪਿਛਲੇ 3 ਮਹੀਨੇ ਤੋਂ ਪ੍ਰੋਟੈਸਟ ਚੱਲ ਰਿਹਾ ਹੈ, ਬਟ ਕੋਈ ਵੀ ਨਿਊਜ਼ ਏਜੰਸੀ ਉਸ ਨੂੰ ਕਵਰ ਨਹੀਂ ਕਰ ਰਹੀ ਹੈ। ਮੀਡੀਆ ਜਿਹੜੀ ਹੈ, ਉਹ ਡੈਮੋਕ੍ਰੇਸੀ ਦਾ ਫੋਰਥ ਪਿਲਰ ਹੈ, ਬਟ ਉਸ ਨੂੰ ਅਗਰ ਫੋਰਥ ਪਿਲਰ ਦਾ ਰੋਲ ਉਹ ਪਲੇ ਨਹੀਂ ਕਰੇਗੀ ਤੇ ਲੋਕਾਂ ਨੂੰ ਆਵਾਜ਼ ਕਿਵੇਂ ਪਹੁੰਚੇਗੀ ਕਿ ਕੀ ਕੀ ਗਵਰਨਮੈਂਟ ਦੇ ਅਗੇਂਸਟ, ਗਵਰਨਮੈਂਟ ਜਿਹੜੀ ਚੀਜ਼ਾਂ ਹੈ, ਉਹ ਕਿਹੜੀ ਉਹਨਾਂ ਸਿਟੀਜ਼ਨਸ ਹੈ ਉਹਨਾਂ ਦੇ ਅਗੇਂਸਟ ਕਰ ਰਹੀ ਹੈ ਤੇ ਸਿਟੀਜ਼ਨਸ ਦੀ ਕੀ ਡਿਮਾਂਡ ਚੱਲ ਰਹੀ ਹੈ।